ਮੌਜੂਦ ਹਾਂ ਵਿਸ਼ਾਲ ਮੈਗਾ ਮਾਰਟ ਦੇ ਵਿੱਚ, ਜਿੱਥੇ ਕਿ ਇੱਕ ਏਟੀਐਮ ਦੇ ਵਿੱਚ ਭਿਅੰਕਰ ਅੱਗ ਲੱਗ ਜਾਂਦੀ ਹੈ। ਅੱਗ ਲੱਗਣ ਦਾ ਕਾਰਨ ਜਿਹੜਾ ਹੈ ਇਸ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ।
स्पार्क करी है, उसके बाद ब्लास्ट हो गया, इसके चलते आग लग गई थी ये।
अच्छा, ये कितने बजे की घटना है ये?
सर, ये आठ साढ़े आठ बजे की बात है।
ਜਾਨੀ ਜਾਨੀ ਨੁਕਸਾਨ ਹੋਇਆ ਕਿਸੇ ਨੂੰ?
ਕੋਈ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ।
ਹਾਂ ਹਾਂ
ਇੱਕ ਗਾਰਡ ਸੀਗੇ ਤੇ ਇੱਕ ਉਹਨਾਂ ਦੇ ਮੈਨੇਜਰ ਸਾਹਿਬ ਸੀਗੇ।
ਅੱਛਾ। ਸਤਿ ਸ਼੍ਰੀ ਅਕਾਲ, ਦੇਖ ਰਹੇ ਹੋ ਤੁਸੀਂ Ludhiana Live ਤੇ ਮੈਂ ਹਾਂ ਯੋਮਬੇਰੀ। ਮੌਜੂਦ ਹਾਂ ਵਿਸ਼ਾਲ ਮੈਗਾ ਮਾਰਟ ਦੇ ਵਿੱਚ, ਜਿੱਥੇ ਕਿ ਇੱਕ ਏਟੀਐਮ ਦੇ ਵਿੱਚ ਭਿਅੰਕਰ ਅੱਗ ਲੱਗ ਜਾਂਦੀ ਹੈ। ਦੱਸਿਆ ਅ, ਅੱਗ ਲੱਗਣ ਦਾ ਕਾਰਨ ਜਿਹੜਾ ਹੈ ਸ਼ਾਰਟ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ, ਜਿਸ ਦੇ ਕਰਕੇ ਕਿ ਅੱਗ ਜਿਹੜੀ ਕੀ ਹੈ ਇੱਕ ਖਤਰਨਾਕ ਰੂਪ ਲੈ ਲੈਂਦੀ ਹੈ ਬੈਂਕ ਦੇ ਵਿੱਚ। ਉਸ ਤੋਂ ਬਾਅਦ ਜ- ਪਹਿਲਾਂ ਜਿਹੜੀ ਕੀ ਹੈ ਏਟੀਐਮ ਦੇ ਵਿੱਚ ਅੱਗ ਲੱਗਦੀ ਹੈ, ਉਸ ਤੋਂ ਬਾਅਦ ਬੈਂਕ ਦੇ ਵਿੱਚ ਵੀ ਜਿਹੜੀ ਹੈ ਅੱਗ ਲੱਗ ਜਾਂਦੀ ਹੈ। ਜਿਹੜੇ ਸਟਾਫ ਮੈਂਬਰ ਅੰਦਰ ਤੱਕ ਬਹਿੰਦੇ ਸੀਗੇ ਤਾਂ ਉਹ ਅੰਦਰ ਜਿਹੜਾ ਵੀ ਸਮਾਨ ਜਿਹੜਾ ਵਾ ਸਾਰਾ ਜਾਂ ਸੜ ਕੇ ਰਾਖ ਹੋ ਚੁੱਕਾ ਵਾ। ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਬੁਰੀ ਤਰ੍ਹਾਂ ਹਾਲਾਤ ਅੰਦਰ ਬਣੇ ਹੋਏ। ਏਟੀਐਮ ਦੀ ਮਸ਼ੀਨ ਦੇਖ ਸਕਦੇ ਹੋ ਤਸਵੀਰ ਦੇ ਵਿੱਚ ਕਿ ਕਿਸ ਤਰ੍ਹਾਂ ਅ, ਕਿੰਨੀ ਬੁਰੀ ਤਰ੍ਹਾਂ ਜਲੀ ਹੋਈ ਹੈ। ਅ, ਤਾਰਾਂ ਜਿਹੜੀਆਂ ਲਟਕੀਆਂ ਹੋਈਆਂ ਨੇ, ਸਭ ਕੁਝ ਲਟਕਿਆ ਹੋਇਆ ਸਮਾਨ ਵਗੈਰਾ ਜਿ- ਜਿੰਨਾ ਕੀ ਹੈ ਸੜ ਕੇ ਸਵਾਹ ਹੋ ਚੁੱਕਾ ਇੱਥੇ। ਅ, ਤਸਵੀਰਾਂ ਦੇਖ ਸਕਦੇ ਹੋ, ਅੰਦਰ ਤੱਕ ਵੀ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਦਿਖਾਵਾਂਗਾ ਕਿ ਕਿਸ ਤਰ੍ਹਾਂ ਜਿਹੜਾ ਇੱਥੇ ਅੱਗ ਲੱਗੀ ਭਿਅੰਕਰ। ਮੌਕੇ ਤੇ ਫਾਇਰ ਬ੍ਰਿਗੇਡ ਪ੍ਰ- ਪ੍ਰਸ਼ਾਸਨ ਵੀ ਪਹੁੰਚੀ। ਸਰ, क्या हुआ था यहाँ पे?
सर, ये एसी क्या बोलते हैं अपना स्पार्क करी है, उसके बाद ब्लास्ट हो गया, इसके चलते आग लग गई थी ये।
अच्छा, ये अ, कितने बजे की घटना है ये?
सर, ये आठ साढ़े आठ बजे की बात है।
अच्छा, कोई जानी नुकसान तो नहीं हो यहाँ?
नहीं, जानी नुकसान नहीं हुआ सर।
अच्छा, अ, मौके पर कोई पुलिस प्रशासन वगैरह पहुंचा?
सब आई थी थी हम्म।
अच्छा, अ, कितनी कोई भयंकर आग लगी थी?
अ, भयंकर नहीं थी, पर मतलब आग लगी हुई थी, ज़्यादा नहीं थी, तो उसके चलते यहाँ अपना सर्वर रूम भी चला गया है।
हम्म हम्म
यही यही नुकसान हुआ है हमारा।
हम्म कोई पैसा वगैरह अंदर नकदी क्यों नहीं पड़ा था?
नहीं, इसकी जानकारी मेरे को इतनी नहीं है।
ਅ, ਸੋ ਅ, ਗਾਰਡ ਇੱਥੇ ਨਾਲ ਗੱਲਬਾਤ ਕੀਤੀ ਕਿ ਅ, ਜੋ ਕੋਈ ਵੀ ਜਰਾ ਹੈ ਜਾਨੀ ਅ, ਕਿਸੇ ਦਾ ਨੁਕਸਾਨ ਨਹੀਂ ਹੋਇਆ, ਕੋਈ ਵੀ ਘਾਇਲ ਇੱਥੇ ਬੰਦਾ ਨਹੀਂ ਸੀਗਾ, ਪਰ ਅ, ਜਿਹੜਾ ਕੀ ਹੈ ਕੀਮਤੀ ਸਮਾਂ ਜਿਹੜਾ ਡਾਕੂਮੈਂਟ ਜਿਹੜੇ ਨੇ, ਅ, ਹਾਲੇ ਤੱਕ ਕੋਈ ਇਸ ਦੀ ਪੁਸ਼ਟੀ ਨਹੀਂ ਕੀਤੀ ਜਾਵੇਗੀ ਕਿ ਉਹ ਸੜੇ ਕਿ ਨਹੀਂ ਸੜੇ ਜਾਂ ਬਚਾਅ ਹੋਇਆ ਕਿ ਨਹੀਂ ਹੋਇਆ ਉਹਨਾਂ ਦਾ। ਅ, ਇੱਥੇ ਸਰ, ਅ, ਤੁਸੀਂ ਇੱਥੇ ਸੁਪਰਵਾਈਜ਼ਰ ਹੋ ਇੱਥੇ, ਹਾਊਸਕੀਪਿੰਗ ਸੁਪਰਵਾਈਜ਼ਰ।
ਹਾਂਜੀ, ਹਾਊਸਕੀਪਿੰਗ ਸੁਪਰਵਾਈਜ਼ਰ।
ਸਰ, ਕੀ ਹੋਇਆ ਸੀ ਸਰ, ਦੱਸੋ।
ਸਰ, ਸਾਨੂੰ ਡਾਇਰੈਕਟ ਪਤਾ ਹੀ ਨਹੀਂ ਕੀ ਹੋਇਆ। ਸਾਨੂੰ ਸਵੇਰੇ ਰਿਪੋਰਟ ਆਈ ਹੈ ਕਿ ਬੈਂਕ 'ਚ ਅੱਗ ਲੱਗ ਚੁੱਕੀ ਹੈ।
ਅੱਛਾ ਅੱਛਾ ਅੱਛਾ
ਇਸ ਕਰਕੇ ਸਾਡੀ ਟੀਮ ਆ ਕੇ ਕਲੀਨਿੰਗ ਕਰਵਾਉਣਾ ਸ਼ੁਰੂ ਕਰਤਾ।
ਹੂੰ ਹੂੰ ਇਹ ਜਿਹੜੇ ਉਹ ਲੋਕਾਂ ਦੇ ਡਾਕੂਮੈਂਟ ਪਏ ਹੁੰਦੇ ਆ, ਅਕਾਊਂਟ ਵਗੈਰਾ ਦੇ, ਉਹ ਅ, ਸੜ ਕੇ?
ਨਹੀਂ ਸਰ, ਉਹਦਾ ਕੋਈ ਸਾਨੂੰ ਹਾਲੇ ਕੋਈ ਕਨਫਰਮ ਨਹੀਂ ਹੈ।
ਕੋਈ ਕਨਫਰਮ ਨਹੀਂ ਹੈ।
ਨਹੀਂ, ਕੋਈ ਕਨਫਰਮ ਨਹੀਂ ਹੈ।
ਕੀ ਇਹਦੀ ਜਾਂਚ ਕੀਤੀ ਜਾ ਰਹੀ ਹੈ?
ਇਹ ਜਾਂਚ ਕਰਕੇ ਗਈਆਂ ਟੀਮਾਂ, ਜਾਂਚ ਕਰਕੇ ਗਈਆਂ ਨੇ।
ਅੱਛਾ।
ਉਹ ਐਡਮਿਨ ਡਿਪਾਰਟਮੈਂਟ ਦੱਸੇਗਾ ਜਾਂ ਐਚ ਡੀ ਐਫ ਸੀ ਵਾਲੇ ਦੱਸਣਗੇ ਕੀ ਨੁਕਸਾਨ ਹੋਇਆ, ਕੀ ਨਹੀਂ ਹੋਇਆ।
ਹੂੰ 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 ਅ, ਸੋ ਅ, ਜਾਂਚ ਜਿਹੜੀ ਹੈ ਹਾਲੀ ਜਾਰੀ ਹੈ ਅ, ਸੁਪਰਵਾਈਜ਼ਰ ਵੱਲੋਂ ਤੇ ਵੱਡੇ ਅਧਿਕਾਰੀਆਂ ਦੇ ਵੱਲੋਂ। ਅ, ਤਸਵੀਰ ਦੇਖ ਸਕਦੇ ਹੋ, ਡਾਊਨ ਸੀਲਿੰਗ ਵੀ ਜਿਹੜੀ ਸੜ ਕੇ ਰਾਖ ਹੋ ਜੀ। ਇੰਨੀ ਕੁ ਭਿਅੰਕਰ ਜਿਹੜੀ ਅੱਗ ਅ, ਲੱਗੀ ਸੀ ਇੱਥੇ ਨਿੱਜੀ ਬੈਂਕ ਦੇ ਵਿੱਚ। ਅ, ਤਸਵੀਰਾਂ ਦੇਖ ਸਕਦੇ ਹੋ, ਮੈਨੇਜਰ ਦੇ ਆਫਿਸ ਦੇ ਵਿੱਚ ਵੀ ਜਿਹੜੀ ਹੈ ਬਹੁਤ ਹੀ ਖਤਰਨਾਕ ਜਿਹੜੀ ਅੱਗ ਲੱਗੀ ਸੀਗੀ। ਅ, ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅ, ਲਗਾਤਾਰ।
ਕਿ ਕਿਸ ਤਰ੍ਹਾਂ ਜਿਹੜਾ ਕੀ ਹੈ ਬਾਹਰ ਤੁਸੀਂ ਦੇਖ ਸਕਦੇ ਹੋ ਕਿ ਇੰਨਾ ਕੁ ਜ਼ਿਆਦਾ ਭਿਅੰਕਰ ਜਿਹੜੀ ਅੱਗ ਲੱਗੀ, ਸੜ ਕੇ ਜਿਹੜਾ ਸੁਆਹ ਗਈ। ਅ, ਕੀ ਨਾਮ ਹੈ ਤੁਹਾਡਾ?
ਰਾਜੂ ਸਿੰਘ।
ਅ, ਸਰ, ਕੀ ਹੋਇਆ ਸੀ ਇੱਥੇ?
ਉਹ ਏਸੀ 'ਚ ਅੱਗ ਦੀ ਫੈਲਣ ਦੀ ਉਹ ਅ- ਅੱਗ ਨਿਕਲੀ ਹੈ, ਫਿਰ ਉਸ ਤੋਂ ਬਾਅਦ ਉਹ ਅੱਗ ਲੱਗ ਗਈ ਧੀਰੇ ਧੀਰੇ।
ਹੂੰ ਹੂੰ ਅ, ਤੁਸੀਂ ਤੁਸੀਂ ਇੱਥੇ ਸੀਗੇ?
ਹਾਂਜੀ, ਸਾਹਮਣੇ ਰੇਹੜੀ ਲੱਗਦੀ ਹੈ ਮੇਰੀ।
ਅੱਛਾ, ਤੇ ਅ, ਕਿੰਨੇ ਕੁ ਘਟਨਾ ਅ, ਕੋਈ ਸੀਗਾ ਅੰਦਰ ਵ- ਵਗੈਰਾ ਦਾ ਕੋਈ ਜਾਨੀ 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 ਨੁਕਸਾਨ ਹੋਇਆ ਕਿਸੇ ਨੂੰ?
ਹਾਂਜੀ। ਇੱਕ ਗਾ ਇੱਕ ਕੋਈ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ।
ਹਾਂ ਹਾਂ।
ਇੱਕ ਗਾਰਡ ਸੀਗੇ ਤੇ ਇੱਕ ਉਹਨਾਂ ਦੇ ਮੈਨੇਜਰ ਸਾਹਿਬ ਸੀਗੇ।
ਅੱਛਾ, ਮੈਨੇਜਰ ਸਾਹਿਬ ਮੌਕੇ ਤੇ ਸੀਗੇ?
ਹਾਂਜੀ, ਮੌਕੇ ਤੇ ਸੀਗੇ। ਹਾਂਜੀ,
ਤੇ ਅ, ਜਿਹੜੀ ਫਾਇਰ ਬ੍ਰਿਗੇਡ ਹੈ ਕਿੰਨੇ ਕੁ ਟਾਈਮ ਬਾਅਦ ਆਈ ਹੈ?
ਆ ਗਈ ਸੀ ਅੱਧੇ ਘੰਟੇ ਤੱਕ, ਫੋਨ ਕਰਨ ਤਾਂ ਆ ਗਈ ਸੀ। ਨਾਲ ਹੀ ਤਾਂ ਕਰੋਮਾ ਵਾਲੇ ਨੇ, ਸਟਾਫ ਨੇ, ਉਹਨਾਂ ਨੇ ਆਪਣਾ ਸਿਲੰਡਰ ਲਿਆ ਕੇ ਅੱਗ ਬੁਝਾ ਦਿੱਤੀ ਸੀ।
ਹਾਂ, ਕਿੰਨੀ ਕੁ ਜ਼ਿਆਦਾ ਅੱਗ ਲੱਗੀ ਹੋਈ ਸੀਗੀ ਤੇ ਕਿਸ ਤਰ੍ਹਾਂ ਦਾ ਰੂਪ ਲੈ ਲਿਆ ਉਸਨੇ?
ਅੱਗ ਬਸ ਏਟੀਐਮ 'ਚ ਹੀ ਲੱਗੀ ਸੀਗੀ ਜੀ ਜ਼ਿਆਦਾ ਕਰਕੇ, ਉਹ ਬਚਾਅ ਹੋ ਗਿਆ।
ਹਾਂ
ਇਹਨਾਂ ਨੇ ਫਾਇ ਆਪਣਾ ਸਿਲੰਡਰ ਲਾ ਕੇ ਲ- ਅੱਗ ਦਾ ਕਾਬੂ ਕਰ ਲਿਆ ਸੀਗਾ ਟਾਈਮ।
ਹੂੰ ਕੋਈ ਕੋਈ ਵੀ ਅੰਦਰ ਬੈਂਕ ਦੇ ਅੰਦਰ ਕੋਈ ਜਿਵੇਂ ਫਾਇਰ ਬ੍ਰਿਗੇਡ ਕੰਟਰੋਲ ਲੱਗੇ ਹੁੰਦੇ, ਉਹ ਕੋਈ ਨਹੀਂ ਲੱਗਿਆ ਹੋਇਆ ਸੀ ਅੰਦਰ?
ਫਾਇਰ ਉਹ ਉਹ ਨਹੀਂ ਸੀਗੇ, ਬਸ ਦੋ ਤਿੰਨ ਉਹ ਸੀਗੇ ਉਹਨਾਂ ਕੋਲ ਜਿਹੜੇ ਉਹ ਸਿਲੰਡਰ ਹੁੰਦੇ ਉਹ ਸੀਗੇ।
ਹੂੰ ਸਿਲੰਡਰ। ਅੱਛਾ।
ਉਹ ਆਪਣੇ ਜਿੰਨਾ ਸੀਗਾ ਉਹਨਾਂ ਨੇ ਲਾ ਲਿਆ, ਆਪਣੇ ਆਪਣੇ ਤੋਂ ਕੋਸ਼ਿਸ਼ ਕੀਤੀ, ਫਿਰ ਬਾਕੀ ਦੋ ਤਿੰਨ ਜਣੇ ਉਹ
ਹੂੰ ਹਾਂ ਹੂੰ ਇਹ, ਅ, ਅੱਗ ਲੱਗਣ ਦਾ ਕਾਰਨ ਕੀ ਸੀਗਾ?
ਏਸੀ 'ਚ ਹੋਇਆ ਸੀ ਨਾ, ਏਸੀ 'ਚ ਧੂੰਆਂ ਛੱਡਣ ਲੱਗੇ, ਗਰਮ ਹੋਣ ਨਾਲ ਅ- ਉਹ ਇੰਨਾ ਮਤਲਬ ਅਸੀਂ ਧੂੰਆਂ ਹੀ ਦੇਖ ਪਾਏ ਕਿ ਉੱਥੇ ਧੂੰਆਂ ਹੋ ਰਹੀ ਸੀ।
ਗਰਮ ਹੋ ਗਿਆ ਨਾ ਉਹਦੇ ਨਾਲ। ਅੱਛਾ, ਧੂੰਆਂ ਹੀ ਦੇਖ ਪਾਇਆ। ਤੇ ਅ, ਕਿਸ ਤਰ੍ਹਾਂ ਦਾ ਮਾਹੌਲ ਇੱਥੇ ਪੈਦਾ ਹੋ ਗਿਆ ਜਦੋਂ ਅੱਗ ਲੱਗੀ ਇੰਨੀ ਭਿਅੰਕਰ?
ਇਕੱਠ ਬਹੁਤ ਬਥੇਰਾ ਇਕੱਠ ਹੋ ਗਿਆ ਸੀਗਾ।
ਅੱਛਾ, ਅ, ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ, ਕੰਟਰੋਲ ਕੀਤੀ?
ਹਾਂਜੀ ਹਾਂ ਹਾਂ, ਆ ਗਈ ਸੀਗੀ, ਅੱਧੇ ਘੰਟੇ ਤੱਕ ਉਹ ਵੀ ਆ ਗਏ ਸੀਗੇ।
ਅੱਛਾ,
ਮਤਲਬ ਫੋਨ ਕਰਨ ਤੋਂ ਦਸ ਪੰਦਰਾਂ ਮਿੰਟ, ਵੀਹ ਮਿੰਟ ਤੱਕ ਤਾਂ ਆ ਗਏ ਸੀਗੇ।
ਠੀਕ ਹੈ।
ਹੈਲੋ।
ਹੈਲੋ, ਮਨੀਸ਼ ਕੰਸਲ ਬੋਲ ਰਹੇ ਹੋ?
ਹਾਂਜੀ।
ਜਰਨਲਿਸਟ ਗੱਲ ਕਰ ਰਿਹਾ ਸੀ ਯੁਵਮ ਬੇਰੀ, Ludhiana Live ਤੋਂ ਬੋਲ ਰਿਹਾ ਸੀਗਾ, ਜਰਨਲਿਸਟ ਪੱਤਰਕਾਰ।
ਕਿੱਥੋਂ ਬੋਲ ਰਹੇ ਹੋ ਜੀ? ਅੱਛਾ, ਪੱਤਰਕਾਰ ਬੋਲ ਰਹੇ ਹੋ, ਹਾਂਜੀ।
ਹਾਂਜੀ ਹਾਂਜੀ ਸਰ, ਇੱਕ H D F C bank ਦੇ ਵਿੱਚ ਕੱਲ ਰਾਤ ਸਾਢੇ ਅੱਠ ਕੁ ਵਜੇ ਕੋਈ ਸ਼ਾਰਟ ਸਰਕਟ ਦੇ ਨਾਲ ਅਹ, ਇੱਥੇ ਅੱਗ ਅੱਗ ਲੱਗ ਗਈ ਸੀ, ਭਿਅੰਕਰ ਅੱਗ ਲੱਗ ਗਈ ਸੀ, ਜਿਹਦੇ ਨਾਲ ਬੈਂਕ ਸੜ ਕੇ ਅੰਦਰ ਸਾਰਾ ਸੁਆਹ ਹੋ ਗਿਆ ਸੀ ਸਭ ਕੁਝ।
ਜੀ।
ਕੀ ਸਰ ਮਾਮਲਾ ਕੀ ਸੀਗਾ, ਕੀ ਕਿੱਦਾਂ ਹੋਇਆ?
ਸਰ, ਅਸੀਂ ਸ਼ੇਅਰ ਨਹੀਂ ਕਰ ਸਕਦੇ ਹੈਗੇ, ਬਟ ਅਦਰ ਸਪਾਰਕ ਹੀ ਹੋਇਆ ਸੀਗਾ, ਹੋਰ ਕੁਝ ਨਹੀਂ।
ਹਾਂਜੀ। ਅੱਛਾ, ਸਪਾਰਕ ਹੋਇਆ ਸੀਗਾ। ਸਰ, ਕੋਈ ਜਾਨੀ ਨੁਕਸਾਨ ਵਗੈਰਾ ਕਿਸੇ ਨੂੰ ਕੋਈ ਹੋਇਆ ਤਾਂ ਨਹੀਂ?
ਨਹੀਂ ਨਹੀਂ ਨਹੀਂ, ਨਾ ਨਾ, ਨਹੀਂ ਜੀ।
ਕੋਈ ਘਾਇਲ ਵਾ ਕੀਤੀ ਹੋਇਆ ਅੰਦਰ ਬੈਠਾ ਹੋਵੇ ਕੋਈ? Okay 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 sir, thank you.
Thank you, thank you.
ਇੱਥੇ ਤੱਕ ਦੱਸਿਆ ਜਾ ਰਿਹਾ ਕਿ ਤਕਰੀਬਨ ਸਾਢੇ ਕੁ ਅੱਠ ਵਜੇ ਜਿਹੜੀ ਅੱਗ ਲੱਗੀ, ਅੱਧੇ ਘੰਟੇ ਬਾਅਦ ਜਿਹੜੀ ਅ, ਪ੍ਰਸ਼ਾਸਨ ਪਹੁੰਚਿਆ ਇੱਥੇ ਮੌਕੇ ਤੇ, ਉਹਨਾਂ ਨੇ ਕਮਾਨ ਸੰਭਾਲੀ। ਮੌਕੇ ਤੇ ਕਮਾਨ ਸੰਭਾਲ ਕੇ ਉਸ ਤੋਂ ਬਾਅਦ ਜਿਹੜੀ ਆ ਅੱਗ ਨੂੰ ਬੁਝਾਇਆ ਗਿਆ। ਅ, ਤਸਵੀਰਾਂ ਅ, ਲੁਧਿਆਣਾ ਦੇ ਵਿਸ਼ਾਲ ਮੈਗਾ ਮਾਰਟ ਤੋਂ ਸਾਂਝੀਆਂ ਕਰ ਰਹੇ ਹਾਂ। ਹੋਰ ਅਪਡੇਟ ਲਈ ਜੁੜੇ ਰਹੋ। ਮੈਂ ਯੂਵਨ ਬਰੀ ਹਨੀ ਦੇ ਨਾਲ, ਧੰਨਵਾਦ।